ਅਕਲ ਕੀ ਨਾਮ ਤੁਹਾਡਾ ਜੀ ਹਰਦੇਵ ਰਾਏ ਜੀ ਬਰਾਏ ਜੀ ਕੀ ਲੱਗਦੀ ਸੀ ਜਿਹਨਾਂ ਦੀ ਡੈਥ ਹੋਈ ਤੁਹਾਡੀ ਇਹ ਜਸਵਿੰਦਰ ਸਿੰਘ ਇਹਨਾਂ ਦਾ ਨਾਮ ਸੀ ਤੇ ਮੇਰਾ ਭਾਂਜਾ ਜੀ ਤੇ ਅਬਾਊਟ 10-11 ਮਹੀਨੇ ਪਹਿਲਾਂ ਇਹ ਕੈਨੇਡਾ ਗਿਆ ਸੀ ਤੇ ਉੱਥੇ ਅੱਜ ਰਿਫਿਊਜੀ ਕੇਸ ਸੀ ਇਹਦਾ ਜੀ ਤੇ ਉਹਦੇ ਵਿੱਚ ਕੈਨੇਡੀਅਨ ਗਵਰਨਮੈਂਟ ਨੇ ਇਹਨਾਂ ਨੂੰ ਖਰਚਾ ਮੇਰੇ ਖਰੂਬੇ 700 ਡਾਲਰ ਮਹੀਨੇ ਦਾ ਰਹਿਣ ਦਾ ਕਿਰਾਇਆ ਵੀ ਬਾਸਤ ਲਵਾਇਆ ਸੀਗਾ ਜੀ ਤੇ ਹੁਣ ਇਹ ਆਪਣੇ ਕੰਮ ਦੇ ਸਬੰਧ ਦੇ ਵਿੱਚ ਕਿਉਂਕਿ ਇਹ ਡਰਾਈਵਰ ਸੀ ਉਹਦਾ ਲਾਇਸੈਂਸ ਵਗੈਰਾ ਉਹਦਾ ਬਣਾ ਰਿਆ ਸੀ ਤੇ ਜਦੋਂ ਪਹਿਲਾਂ ਗਿਆ ਸੀ ਉਦੋਂ ਵੀ ਪੈਸੇ ਚੁੱਕੇ ਗਿਆ ਸੀ 6 6.5 ਲੱਖ ਰੁਪਏ ਦੇ ਕਰੀਬ ਇਹਨੇ ਚੁੱਕਿਆ ਸੀ ਘਰ ਹੋਰ ਕੋਈ ਸਾਰਾ ਨਹੀਂ ਸੀ ਬੱਚੇ ਇਹਦੇ ਦੋ ਹੈਗੇ ਆ ਦੋਨੇ ਬੱਚੇ ਜਿਹੜੇ ਆ ਇੱਕ 14 ਸਾਲ ਦਾ ਬੇਟਾ ਹੈਗਾ ਉਹ 8ਵੀਂ ਕਲਾਸ ਚ ਪੜਦਾ ਤੇ ਛੋਟੀ ਗੁੱਡੀ ਹੈਗੀ ਆ ਉਹ 7 ਸਾਲ ਦੇ ਕਰੀਬ ਆ ਉਹ 2nd ਕਲਾਸ ਦੇ ਵਿੱਚ ਹੈਗੀ ਆ ਤੇ ਉੱਥੇ ਹੁਣ ਇਹਨੇ ਆਪਣਾ ਹੈਵੀ ਡਰਾਈਵਿੰਗ লাইসেনਸ ਵਾਸਤੇ ਅਪਲਾਈ ਕੀਤਾ ਸੀ ਉਹਦੀ ਫੀਸ ਦੇਣੀ ਸੀ ਤੇ 13 ਤਰੀਕ ਨੂੰ ਲੋਹੜੀ ਵਾਲੇ ਦਿਨ ਜਦੋਂ ਇਹ ਸਵੇਰੇ ਉઠਿਆ ਆਪਣੇ ਸ਼ੇਵ ਵਗੈਰਾ ਕੀਤੀ ਤੇ ਚਾਹ ਬਣਾ ਰਿਹਾ ਸੀ ਚਾਹ ਬਣਾਦੇ ਬਣਾਦੇ ਇਹਦੇ ਮਤਲਬ ਹਾਰਡ ਦੇ ਵਿੱਚ ਸੀਨੇ ਦੇ ਵਿੱਚ ਦਰਦ ਹੋਈ ਤੇ ਉਹ ਦਰਦ ਦੇ ਨਾਲ ਹੀ ਇਹਦੇ 5 ਮਿੰਟ ਦੇ ਵਿੱਚ ਵਿੱਚ ਇਹ ਪੂਰਾ ਹੋ ਗਿਆ ਨਾਲ ਦੇ ਜਿਹੜੇ ਲੜਕੇ ਸਗੇ ਉਹਨਾਂ ਨੇ ਵੀ ਜਨ ਲਈ ਐਮ뷸ੈਂਸ ਕਾਲ ਕੀਤੀ ਜਦੋਂ ਐਂਬੂਲੈਂਸ ਆਈ ਤੇ ਉਹਨਾਂ ਨੇ ਦੇਖਿਆ ਕਿ ਇਹਦੀ ਡੈਥ ਹੋ ਚੁੱਕੀ ਸੀ ਜੀ ਘਰ ਦੇ ਹਾਲਾਤ ਬਹੁਤ ਮਾੜੇ ਘਰ ਦੇ ਹਾਲਾਤ ਜਿਹੜੇ ਹੈਗੇ ਆ ਪਿੱਛੇ ਉਹਦੀ ਵਾਈਫ ਹੈਗੀ ਆ ਉਹ ਘਰ ਦਾ ਹੀ ਕੰਮ ਕਰਦੀ ਹੈਗੀ ਆ ਤੇ ਬੱਚੇ ਹੈਗੇ ਆ ਤੇ ਹੁਣ ਉਹਨਾਂ ਨੇ ਇਹਨੂੰ 3500 ਦੇ ਕਰੀਬ ਡਾਲਰ ਜਿਹੜਾ ਸੀ ਉਹਨੇ ਉੱਥੋਂ ਕਿਸੇ ਆਪਣੇ ਨਾਲ ਦੇ ਸਾਥੀ ਕੋਲੋਂ ਫੜੇ ਸੀਗੇ ਇਥੇ ਉਹਦੇ ਘਰ ਨੂੰ ਜਿਹੜੇ ਪੈਸੇ ਇਹ ਦਿੱਤੇ ਹੈਗੇ ਆ ਉਹ ਵੀ ਚੁੱਕ ਚੁਗਾ ਕੇ ਕਈ ਪੇ ਕੀਤੇ ਸੀ ਉਸੇ ਦਿਨ ਲੋਹੜੀ ਵਾਲੇ ਦਿਨ ਆ ਜੀ ਜੀ ਤੇ ਸ਼ਾਮ ਨੂੰ ਇਹ ਮੰਦਭਾਗੀ ਖਬਰ ਆ ਗਈ ਹੈਗੀ ਆ ਤੇ ਡੈੱਡ ਬਾਡੀ ਉਸ ਲੜਕੇ ਦੀ ਉੱਥੇ ਹੈਗੀ ਆ ਤੇ ਉਹਦੇ ਸੰਸਕਾਰ ਬਾਰੇ ਸੋਚ ਰਿਹਾ ਹੈਗੇ ਆ ਦੇਖੋ ਜੋ ਪਰਵਾਰ ਦਾ ਹੋਏਗਾ ਉਸ ਸਾਹ ਦੇ ਨਾਲ ਅਸੀਂ ਕਰਾਂਗੇ ਤੇ ਪਰਿਵਾਰ ਬਹੁਤ ਗਰੀਬ ਹੈ ਤੇ ਜੇ ਇਸ ਦੀ ਕੋਈ ਮਦਦ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਹੈ ਇੱਕ ਵੰਗ ਤੁਸੀਂ ਕਰਦੇ ਸੀ ਕਿ ਜੇ ਉਹਦਾ ਸੰਸਕਾਰ ਲਾਈਵ ਚੱਲ ਜਵੇ ਕੋਈ ਹਾਂ ਇਹਦਾ ਜੇ ਅਸੀਂ ਉੱਥੇ ਸੰਸਕਾਰ ਕਰਦੇ ਆਂ ਔਰ ਮੋਸਟਲੀ ਪਰਿਵਾਰ ਦਾ ਮਨ ਬਣ ਰਿਹਾ ਹੈਗਾ ਕਿਉਂਕਿ ਇੱਥੇ ਜਦੋਂ ਅਸੀਂ ਬੋਡੀ ਲੈ ਕੇ ਆਉਣੇ ਦਾ ਖਰਚਾ ਬਹੁਤ ਹੋ ਰਿਹਾ ਔਰ ਟ੍ਰਾਇਮ ਵੀ ਮੇਰਾ ਖਾਲੇ ਕੁ ਮਹੀਨੇ ਤੱਕੀਬ ਲੱਗ ਰਿਹਾ ਤੇ ਪਰਿਵਾਰ ਹੁਣ ਸੋਚ ਰਿਹਾ ਹੈਗਾ ਕਿ ਇਸ ਦਾ ਸੰਸਕਾਰ ਜਿਹੜਾ ਹੈਗਾ ਉੱਥੇ ਬਰੰਟਨ ਦੇ ਵਿੱਚ ਜਿਹੜਾ ਕਿ ਟੋਰਾਂਟੋ ਦੇ ਨੇੜੇ ਹੈਗਾ ਉੱਥੇ ਕਰ ਦਿੱਤਾ ਜਾਵੇ ਤੇ ਉਹਦੇ ਵਾਸਤੇ ਵੀ ਜਿਹੜੇ ਆ ਉੱਥੇ ਸਟੂਡੈਂਟ ਜਾਂ ਕੋਈ ਹੋਰ ਹੈਗੇ ਆ ਉਹ ਪੈਸਾ ਥੋੜਾ ਬਹੁਤਾ ਇਕੱਠਾ ਕਰਕੇ ਉਹਦਾ ਅਰੇਂਜ ਕਰਨ ਲੱਗੇ ਹੈਗੇ ਆ ਤੇ ਉਹਦੇ ਵਿੱਚ ਵੀ ਕੋਈ ਮਦਦ ਕਰ ਸਕਦਾ ਹੋਵੇ ਤਾਂ ਜ਼ਰੂਰ ਕਰੇ ਤੇ ਉਹਦੇ ਵਾਸਤੇ ਇੱਕ ਪਰਿਵਾਰ ਦੀ ਖਵਾਜ ਹੈ ਕਿ ਕੋਈ ਜਿਸ ਤਰ੍ਹਾਂ YouTube ਤੇ ਲਾਈਵ ਟੈਲੀਕਾਸਟ ਹੁੰਦਾ ਤੇ ਉਸ ਤਰ੍ਹਾਂ ਦਾ ਕੋਈ ਅਰੇਂਜ ਹੋ ਜਾਵੇ ਤਾਂ ਕਿ ਪਰਿਵਾਰ ਇੱਥੇ ਘਰ ਬੈਠਾ ਹੈ ਉਹਦੀਆਂ ਜਿਹੜੀਆਂ ਅੰਤਮ ਰਾਈਟਸ ਹੈ ਜਾਂ ਉਹ ਦੇਖੇ